ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ T V N R I ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਅਕਬਰ ਦੇ ਰਾਜ ਦੌਰਾਨ ਕੀ ਹੋਇਆ ਸੀਗਾ ਕਿ ਨਾਵਾਂ ਨੂੰ ਚੇਤੇ ਰੱਖਣ ਲਈ ਉਹਨਾਂ ਨੇ ਇੱਕ ਬੜੀ ਵਿਸ਼ੇਸ਼ ਜਿਹੀ ਗੱਲ ਬਣਾਤੀ ਸੀ ਕਿ ਦੋ ਦਰਿਆਵਾਂ ਦੇ ਵਿਚਕਾਰਲਾ ਜਿਹੜਾ ਇਲਾਕਾ ਸੀ ਨਾ, ਉਹ ਦੋ ਦਰਿਆਵਾਂ ਦੇ ਪਹਿਲੇ ਪਹਿਲੇ ਅੱਖਰ ਨੂੰ ਲੈ ਕੇ ਉਸ ਦਾ ਨਾਮ ਬਣਾ ਕੇ ਉਸ ਨੂੰ ਸੌਖੇ ਢੰਗ ਨਾਲ ਉਹਨਾਂ ਨੇ ਯਾਦ ਰੱਖਣ ਦੀ ਕੋਸ਼ਿਸ਼ ਕੀਤੀ ਸੀਗੀ। ਜਿਸ ਤਰ੍ਹਾਂ ਪਹਿਲਾ ਸੀਗਾ ਦੁਆਬ ਸਿੰਧ ਸਾਗਰ, ਇਹਦੇ ਵਿੱਚ ਯਾਨੀ ਕਿ ਸਿੰਧ ਦਰਿਆ ਤੇ ਜਿਹਲਮ ਦੇ ਵਿਚਕਾਰਲਾ ਜਿਹੜਾ ਇਲਾਕਾ ਸੀ ਉਸ ਨੂੰ ਦੁਆਬ ਸਿੰਧ ਸਾਗਰ ਆਖਿਆ ਜਾਂਦਾ ਸੀਗਾ ਤੇ ਇਹ ਇਲਾਕਾ ਬਹੁਤਾ ਉਪਜਾਊ ਨਹੀਂ ਸੀਗਾ। ਉਸ ਤੋਂ ਬਾਅਦ ਆਉਂਦਾ ਸੀਗਾ ਜੀ ਦੁਆਬ ਚੱਜ, ਜਿਹਦੇ ਵਿੱਚ ਚਨਾਬ ਤੇ ਜਿਹਲਮ, ਚੱਜ ਯਾਨੀ ਚੱਚਾ ਚਨਾਬ, ਜੱਜਾ ਜਿਹਲਮ, ਦੋਵਾਂ ਦਰਿਆਵਾਂ ਦੇ ਵਿਚਕਾਰਲਾ ਇਲਾਕਾ, ਜਿਹਦੇ ਵਿੱਚ ਗੁਜਰਾਤ ਤੇ ਇਸ ਤੋਂ ਇਲਾਵਾ ਸ਼ਾਹਕੋਟ ਇਲਾਕਾ ਆਉਂਦਾ ਸੀ। ਥੋੜ੍ਹੀ ਜਿਹੀ ਜ਼ਮੀਨ ਇਹਦੀ ਉਪਜਾਊ ਕਹਿ ਸਕਦੇ ਹਾਂ ਆਪਾਂ ਸਿੰਧ ਸਾਗਰ ਦੇ ਨਾਲੋਂ। ਫੇਰ ਸੀਗਾ ਦੁਆਬ ਰਚਨਾ, ਯਾਨੀ ਕਿ ਰਾਵੀ ਤੇ ਚਨਾਬ ਦੇ ਵਿਚਕਾਰਲਾ ਇਲਾਕਾ, ਦੁਆਬ ਯਾਨੀ ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ, ਜਿਸ ਦੇ ਵਿੱਚ ਗੁਜਰਾਂਵਾਲਾ, ਸਿਆਲਕੋਟ, ਜਿਸ ਦੀ ਜ਼ਮੀਨ ਵੀ ਬਹੁਤ ਉਪਜਾਊ ਸੀ। ਉਸ ਤੋਂ ਬਾਅਦ ਆ ਜਾਂਦਾ ਜੀ ਦੁਆਬ ਬਾਰੀ, ਯਾਨੀ ਕਿ ਬਿਆਸ ਤੇ ਰਾਵੀ ਦੇ ਵਿਚਕਾਰਲਾ ਇਲਾਕਾ ਦੋ ਦਰਿਆਵਾਂ ਦੇ, ਜਿਸ ਨੂੰ ਅਸੀਂ ਗੱਲ ਕਰੀਏ ਤਾਂ ਬਿਲਕੁਲ ਮੱਧ ਪੈਂਦਾ ਸੀ ਪੰਜਾਬ ਦਾ, ਇਸ ਲਈ ਉਸ ਨੂੰ ਮਾਝਾ, ਮਾਝੀ ਆਖਿਆ ਜਾਂਦਾ ਸੀਗਾ। ਤੇ ਬਹੁਤ ਪੰਜਾਬ ਦੇ ਪ੍ਰਸਿੱਧ ਦੋ ਵੱਡੇ ਸ਼ਹਿਰ ਇਹਦੇ ਵਿੱਚ ਆਉਂਦੇ ਸੀ, ਆਪਾਂ ਗੱਲ ਕਰੀਏ ਲਾਹੌਰ ਤੇ ਅੰਮ੍ਰਿਤਸਰ ਦੀ। ਸੋ ਇੱਥੋਂ ਦੀ ਜ਼ਮੀਨ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਉਪਜਾਊ ਸੀ ਬਾਕੀ ਦੇ ਏਰੀਆਜ਼ ਦੇ ਨਾਲੋਂ। ਸੋ ਇਹ ਸਭ ਤੋਂ ਵੱਡਾ ਏਰੀਆ ਸੀਗਾ ਜਿਸ ਨੂੰ ਇਹ ਬਾਰੀ ਯਾਨੀ ਕਿ ਦੁਆਬ ਬਾਰੀ, ਬਿਆਸ ਤੇ ਰਾਵੀ ਦੇ ਵਿਚਕਾਰਲਾ ਇਲਾਕਾ। ਇਸ ਤੋਂ ਬਾਅਦ ਆਉਂਦਾ ਜੀ ਦੁਆਬ ਬਿਸਤ ਜਲੰਧਰ, ਯਾਨੀ ਕਿ ਸਤਲੁਜ ਤੇ ਬਿਆਸ। ਬਿਸਤ ਮਤਲਬ ਬਿਆਸ ਤੇ ਸਤਲੁਜ ਦੋ ਆਬਾਂ ਦੇ ਵਿਚਕਾਰਲੀ ਜਿਹੜੀ ਜਗ੍ਹਾ ਸੀ ਉਸ ਨੂੰ ਦੁਆਬ ਬਿਸਤ ਜਲੰਧਰ ਆਖਿਆ ਜਾਂਦਾ। ਹੁਣ ਵੀ ਇਸ ਇਲਾਕੇ ਦਾ ਨਾਮ ਹੈ ਜਿਹੜਾ ਉਹ ਦੁਆਬ ਹੀ ਹੈ। ਆਪਾਂ ਨੂੰ ਪਤਾ ਹੀ ਹੈ ਕਿ ਇਸ ਏਰੀਏ ਦੇ ਵਿੱਚ ਜਿਹੜੇ ਜ਼ਿਲ੍ਹੇ ਆਉਂਦੇ ਨੇ ਉਹਨਾਂ ਨੂੰ ਅਸੀਂ ਦੁਆਬਾ ਏਰੀਆ ਆਖਦੇ ਹਾਂ, ਜਿਨ੍ਹਾਂ ਦੇ ਵਿੱਚ ਜੇ ਜ਼ਿਲ੍ਹਿਆਂ ਦਾ ਜ਼ਿਕਰ ਕਰੀਏ ਤਾਂ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਇਹ ਜ਼ਿਲ੍ਹੇ ਆਉਂਦੇ ਨੇ, ਜਿਸ ਦੇ ਵਿੱਚ ਇਹਨਾਂ ਨੂੰ ਦੁਆਬਾ ਆਖਿਆ ਜਾਂਦਾ, ਦੋ ਆਬਾਂ ਦੇ ਵਿਚਕਾਰ ਵਾਲੀ ਜਗ੍ਹਾ। ਇਹ ਜਗ੍ਹਾ ਵੀ ਉਪਜਾਊ ਜ਼ਮੀਨ ਮੰਨੀ ਗਈ ਆ।
ਤੇ ਇਸ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਦੁਆਬੀਏ ਆਖਿਆ ਜਾਂਦਾ ਹੈ। ਸੋ ਇਹ ਸੀ ਬੜੀ ਰੌਚਕ ਜਿਹੀ ਜਾਣਕਾਰੀ। ਇਹ ਇਸ ਦੇ ਨਾਮ ਜਿਹੜੇ ਬੜੇ ਸੌਖੇ ਢੰਗ ਨਾਲ ਇਸ ਨੂੰ ਯਾਦ ਰੱਖਣ ਲਈ ਇਹਨਾਂ ਨੇ ਇਹ ਇਸ ਤਰ੍ਹਾਂ ਦੇ ਨਾਮ ਘੜੇ ਸੀ ਜਾਂ ਬਣਾਏ ਸੀ। ਅਕਬਰ ਦੇ ਸਮੇਂ 'ਚ ਅਸਲ ਦੇ ਵਿੱਚ ਇਹਨਾਂ ਦਾ ਨਾਮ ਕੁਝ ਇਸ ਤਰ੍ਹਾਂ ਪਿਆ ਸੀ। ਦੋ ਆਬਾਂ ਦੇ ਵਿਚਕਾਰਲੀ ਜਗ੍ਹਾ ਨੂੰ ਹੀ ਅਸਲ ਦੇ ਵਿੱਚ ਦੁਆਬਾ ਆਖਿਆ ਜਾਂਦਾ ਸੀਗਾ। ਪਹਿਲੇ ਪਹਿਲੇ ਨਾਮ ਲੈ ਕੇ ਉਹਨਾਂ ਨੇ ਇਸ ਨੂੰ ਸੌਖੇ ਢੰਗ ਨਾਲ ਯਾਦ ਰੱਖਣ ਦੀ ਇੱਕ ਬੜੀ ਸੋਹਣੀ ਕੋਸ਼ਿਸ਼ ਕੀਤੀ ਸੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਰੌਚਕ ਟੌਪਿਕ ਦੇ ਬਾਰੇ ਡਿਸਕਸ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।